ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਤੇ ਅੱਜ ਮੈਂ ਤੁਹਾਡੇ ਲਈ ਲੈ ਕੇ ਆਇਆ ਆਪਣਾ ਕਢਾਈ ਦੇ ਬਹੁਤ ਹੀ ਸੋਹਣੇ ਤੇ ਯੂਨੀਕ ਡਿਜ਼ਾਈਨ। ਤੁਸੀਂ ਦੇਖਿਓ ਸਾਰੀ ਵੀਡੀਓ ਹੈ ਨਾ, ਇਹਦੇ ਵਿੱਚ ਵੱਖੋ ਵੱਖ ਕਢਾਈ ਦੇ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ ਜੋ ਅਮਨ ਨੇ ਤਿਆਰ ਕੀਤੇ ਨੇ ਤੇ ਬਹੁਤ ਹੀ ਸੋਹਣੇ ਡਿਜ਼ਾਈਨ ਨੇ। ਤੁਸੀਂ ਦੇਖੋ ਇੱਕ ਸੂਟ ਆ ਨਾ, ਉਹਦਾ ਗਲੇ ਦਾ ਜਿਹੜਾ ਡਿਜ਼ਾਈਨ ਆ, ਜਿਹੜੀ ਭੈਣ ਦਾ ਤਿਆਰ ਕੀਤਾ ਸੀਗਾ, ਉਹਨੂੰ ਬਹੁਤ ਹੀ ਜ਼ਿਆਦਾ ਪਸੰਦ ਆਇਆ ਤੇ ਐਂ ਲਾ ਲਓ ਵੀ ਬੜਾ ਸੋਹਣਾ ਬਣਿਆ। ਤੁਸੀਂ ਸਾਰੀ ਵੀਡੀਓ ਦੇਖਿਓ, ਤੁਹਾਨੂੰ ਜ਼ਰੂਰ ਪਸੰਦ ਆਊਗਾ। ਜੇਕਰ ਕਿਸੇ ਭੈਣ ਨੇ ਹੈ ਨਾ ਉੱਦਾਂ ਦੇ ਡਿਜ਼ਾਈਨ ਕਰਵਾਉਣੇ ਨੇ, ਅਸੀਂ WhatsApp number ਦਿੰਦੇ ਹੁੰਦੇ ਹਾਂ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਮੈਂ ਰਿਕੁਐਸਟ ਕਰਦਾ ਵੀ ਸਾਰੀ ਵੀਡੀਓ ਦੇਖਿਓ, ਤੁਹਾਨੂੰ ਡਿਜ਼ਾਈਨ ਜ਼ਰੂਰ ਪਸੰਦ ਆਉਣਗੇ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਤੇ ਬੈਲ ਆਈਕਨ ਨੂੰ ਵੀ ਦੱਬਿਆ ਕਰੋ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਕਰਿਓ। ਚਲੋ ਮੈਂ ਤੁਹਾਨੂੰ ਦਿਖਾਉਣਾ ਆਪਣੇ 2025 ਦੇ ਨਵੇਂ ਡਿਜ਼ਾਈਨ ਤੇ ਯੂਨੀਕ ਤੇ ਵੱਖਰੇ ਤੇ ਸੋਹਣੇ ਡਿਜ਼ਾਈਨ। ਚਲੋ ਜੀ ਆਪਾਂ ਦੇਖਦੇ ਹਾਂ।
ਲਓ ਜੀ, ਆਪਣਾ ਇੱਕ ਸੂਟ ਰੈਡੀ ਹੋ ਗਿਆ ਇਹ, ਤੇ ਇਹ ਹੈਗਾ ਆਪਣਾ ਗਾਜਰੀ ਪੀਚ ਕਲਰ ਦਾ ਸੂਟ। ਤੇ ਫੋਨ ਦੀ ਵੀਡੀਓ ਦੇ ਵਿੱਚ ਥੋੜਾ ਜਿਹਾ ਇਹ ਲਾਈਟ ਕਲਰ ਦਿਸ ਰਿਹਾ। ਇਹਦੇ ਤੇ ਆਪਾਂ ਨੇ ਮਹਿਰੂਨ ਕਲਰ ਦੇ ਹਨਾ ਫਲਾਵਰ ਬਣਾਏ ਨੇ। ਤੇ ਇਹ ਹੈਗੇ ਨੇ ਫਲਾਵਰ ਨੇ ਜਿਹੜੇ ਮੂਹਰੇ ਘੇਰੇ ਦੇ ਉੱਪਰ ਨੇਗੇ, ਕਾਰਨਰ ਬਣੇ ਹੋਏ ਨੇ। ਇਹ ਦੂਰੋਂ ਕਰਕੇ ਆਪਾਂ ਦਿਖਾ ਦਿੰਨੇ ਹਾਂ ਤੁਹਾਨੂੰ, ਇਸ ਤਰ੍ਹਾਂ ਇਹ ਕਾਰਨਰ ਬਣੇ ਹੋਏ ਨੇ।
ਬਹੁਤ ਸੋਹਣੇ ਫੁੱਲ ਬਣੇ ਨੇ, ਬਹੁਤ ਸੋਹਣੀ ਕਢਾਈ ਹੋਈ ਆ।
ਤੇ ਆਹ ਵਾਲੀਆਂ ਇਹਦੀਆਂ ਆ ਗਈਆਂ ਬਾਹਾਂ, ਬਾਹਾਂ ਦੀ ਮੂਹਰੀ ਆ ਗਈ ਇਹ। ਇਹ ਮੂਹਰੀ ਦੇ ਉੱਪਰ ਫੁੱਲ ਨੇ।
ਤੁਸੀਂ ਦੇਖ ਸਕਦੇ ਹੋ ਨਾ, ਦੇਖਦੇ ਹੀ ਕਿੰਨਾ ਸੋਹਣਾ ਲੱਗ ਰਿਹਾ ਆਪਾਂ ਨੂੰ। ਤੁਸੀਂ ਸੋਚੋ ਨਾ ਬਣਿਆ ਹੋਇਆ ਕਿੰਨਾ ਸੋਹਣਾ ਲੱਗੂਗਾ। ਤੇ ਬਾਕੀ ਛੋਟੇ ਫੁੱਲ ਬਣਾਏ ਹੋਏ ਨੇ, ਉਹ ਵੀ ਤੁਹਾਨੂੰ ਅਮਨ ਦਿਖਾਉਣਗੇ। ਇਹ ਅਮਨ ਕਾਹਤੇ ਬਣੇ ਹੋਏ ਨੇ ਸੂਟ ਦੇ?
ਇਹ ਮੂਰੀਆਂ ਤੇ ਨੇ, ਸਲਵਾਰ ਤੇ।
ਹਾਂ, ਤੇ ਇਹ ਸਲਵਾਰ ਦੇ ਉੱਤੇ ਬਣੀਆਂ ਹੋਈਆਂ ਨੇ, ਛੋਟੇ ਫੁੱਲ ਨੇ ਇਹ। ਬਾਕੀ ਤੁਸੀਂ ਇਹ ਦੇਖੋ ਵੀ ਕਢਾਈ ਕੀਤੀ ਹੋਈ ਇਹਦੇ ਉੱਤੇ ਸੋਹਣੀ ਕਿੰਨੀ ਜ਼ਿਆਦਾ ਲੱਗ ਰਹੀ ਹੈ ਨਾ। ਬਾਕੀ ਹੁਣ ਸ਼ਾਮ ਦਾ ਟਾਈਮ ਆ ਨਾ, ਲਾਈਟ ਲਾਈ ਹੋਈ ਆ, ਉਹਦੇ ਕਰਕੇ ਕਲਰ ਦਾ ਥੋੜਾ ਜਿਹਾ ਫਰਕ ਪੈ ਜਾਂਦਾ, ਪਰ ਤੁਹਾਨੂੰ ਕਢਾਈ ਪ੍ਰੋਪਰ ਦਿਖ ਰਹੀ ਹੋਊਗੀ ਜੋ ਕਿ ਕਿੰਨੀ ਜ਼ਿਆਦਾ ਸੋਹਣੀ ਹੋਈ ਹੋਈ ਆ।
ਜੇ ਕਿਸੇ ਭੈਣ ਨੇ ਆਪਣੇ ਤੋਂ ਫਲਾਵਰ ਇਹ ਡਿਜ਼ਾਈਨ ਕਰਾਉਣਾ ਹੋਵੇ ਹਨਾ, ਸੂਟ ਵਰਕ ਕਰਾਉਣਾ ਹੋਵੇ ਤਾਂ ਤੁਸੀਂ ਕਰਵਾ ਸਕਦੇ ਹੋ। ਇਹ ਉਹੀ ਕੱਪੜਾ ਹੈ ਜਿਹੜਾ ਮੇਰਾ ਸੂਟ ਸੀਗਾ, ਮੈਂ ਬਣਾਇਆ ਸੀ ਗ੍ਰੀਨ ਸੂਟ, ਉਹਦੇ ਨਾਲ ਦਾ।
ਤੇ ਬਾਕੀ ਤੁਸੀਂ ਆਹ ਦੇਖ ਸਕਦੇ ਹੋ ਨਾ, ਫੁੱਲਾਂ ਦੇ ਵਿੱਚ ਨਾ ਸ਼ੇਡਸ ਪਾਈ ਹੋਈ ਕਿੰਨੀ ਸੋਹਣੀ ਲੱਗ ਰਹੀ ਆ। ਤੇ ਸੈਂਟਰ ਦੇ ਵਿੱਚ ਇਹਦੇ ਜਰੀ ਦਾ ਟੱਚ ਦਿੱਤਾ ਹੋਇਆ ਤੇ ਪੱਤੀਆਂ ਨਾ ਲਾਈਟ ਗ੍ਰੀਨ ਕਲਰ ਦੀਆਂ ਬਣੀਆਂ ਹੋਈਆਂ ਨੇ ਤੇ ਉਹਨਾਂ ਦੇ ਵਿੱਚ ਡਾਰਕ ਗ੍ਰੀਨ ਦੀ ਸ਼ੇਡ ਦਿੱਤੀ ਹੋਈ ਆ। ਤੇ ਬਾਕੀ ਇਹ ਦੇਖੋ ਨਾ, ਆ ਗਏ ਥੋੜਾ ਜਿਹਾ ਵੱਡੇ ਫਲਾਵਰ ਆ ਗਏ ਜਿਹੜੇ ਇੱਧਰ ਨੇ ਹਨਾ, ਇਹ ਛੋਟੇ ਫਲਾਵਰ ਨੇ, ਇੱਥੇ ਥੋੜਾ ਜਿਹਾ ਪੱਤੀਆਂ ਦਾ ਟੱਚ ਜ਼ਿਆਦਾ ਆ। ਤੁਸੀਂ ਇੱਥੇ ਵੀ ਦੇਖੋ ਵੀ ਪੱਤੀਆਂ ਕਿੰਨੇ ਜ਼ਿਆਦਾ ਸੋਹਣੇ ਲੱਗ ਰਹੀਆਂ ਨੇ। ਤੇ ਜਿਹੜੇ ਆ ਛੋਟੇ ਫੁੱਲ ਨੇ ਹਨਾ, ਇਹ ਆਪਣਾ ਜਿਵੇਂ ਗੁਲਾਬ ਦੀ ਕਲੀ ਹੁੰਦੀ ਹੈ ਨਾ, ਉਹਦੇ ਅਕੋਰਡਿੰਗ ਆ। ਜਿਵੇਂ ਆਪਾਂ ਕਹਿੰਦੇ ਹੁੰਦੇ ਆ ਗਲਾਈ ਦੇ ਵਿੱਚ ਫਰੇਮ ਬਣਾ ਘੁਮਾ ਕੇ ਤੇ ਇਹਦੇ ਨੀਚੇ ਲਾਈਟ ਗ੍ਰੀਨ ਦੀਆਂ ਪੱਤੀਆਂ ਬਣਾਈਆਂ ਗਈਆਂ ਨੇ ਤੇ ਜਰੀ ਦੀ ਡੰਡੀ ਬਣਾਈ ਗਈ ਹੈ। ਤੇ
ਬਹੁਤ ਸੋਹਣਾ ਸੂਟ ਇਹ ਬਣ ਕੇ ਰੈਡੀ ਹੋਇਆ।
ਬਹੁਤ ਸੋਹਣਾ ਵਰਕ ਹੋਇਆ ਇਹਦੇ ਉੱਤੇ।
ਤੇ ਭੈਣ ਨੂੰ ਪਸੰਦ ਵੀ ਆਇਆ ਸੀ, ਫੋਟੋ ਭੇਜੀ ਸੀ ਜਿਨ੍ਹਾਂ ਦਾ ਸੂਟ ਆ।
ਤੇ ਆਪਾਂ ਇਸੇ ਤਰ੍ਹਾਂ ਹੋਰ ਸੂਟ ਵੀ ਰੈਡੀ ਕੀਤੇ ਨੇ। ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਦੂਸਰਾ ਸੂਟ ਜਿਹੜਾ ਆਪਾਂ ਨੇ ਪੈਚ ਵਰਕ ਲਾ ਕੇ ਰੈਡੀ ਕੀਤਾ। ਉਹਦੀ ਆਪਾਂ ਨੇ ਟਰੇਸਿੰਗ ਦੀ ਵੀਡੀਓ ਵੀ ਬਣਾਈ ਸੀਗੀ ਤੇ ਉਹ ਆਪਣਾ ਰੈਡੀ ਹੋ ਗਿਆ ਤੇ ਉਹ ਵੀ ਆਪਾਂ ਤੁਹਾਨੂੰ ਦਿਖਾਉਣਾ।
ਬਹੁਤ ਹੀ ਸੋਹਣਾ ਸੂਟ ਬਣ ਕੇ ਤਿਆਰ ਹੋਇਆ ਉਹ, ਤੁਸੀਂ ਦੇਖਿਓ। ਲਓ ਜੀ, ਹੁਣ ਅਸੀਂ ਤੁਹਾਨੂੰ ਦੂਜਾ ਡਿਜ਼ਾਈਨ ਦਿਖਾਉਣੇ ਆ ਜੋ ਕਿ ਬਹੁਤ ਹੀ ਜ਼ਿਆਦਾ ਸੋਹਣਾ। ਪਹਿਲਾਂ ਤੁਹਾਨੂੰ ਅਮਨ ਘੇਰਾ ਦਿਖਾਉਣਗੇ ਤੇ ਦੱਸਣਗੇ ਉਹ ਡਿਜ਼ਾਈਨ ਬਾਰੇ।
ਇਹ ਵੀ ਘੇਰਾ ਬਣਿਆ ਹੋਇਆ ਇਹਦਾ ਤੇ ਇਹਦੇ ਸੂਟ ਤੇ ਵੀ ਆਪਾਂ ਨੇ ਕਾਰਨਰ ਵਾਲਾ ਹੀ ਡਿਜ਼ਾਈਨ ਬਣਾਇਆ। ਇਹ ਆਪਾਂ ਨੇ ਬਣਾਇਆ ਜਰੀ ਤੇ ਥ੍ਰੈਡ ਵਰਕ, ਇਹਨੂੰ ਤਿੱਲਾ ਵਰਕ ਵੀ ਕਹਿ ਦਿੰਦੇ ਨੇ। ਤੇ ਤਿੱਲੇ ਦੇ ਵਿੱਚ ਆਪਾਂ ਨੇ ਥ੍ਰੈਡ ਪਾਇਆ ਮਜੰਟਾ ਕਲਰ ਦਾ। ਇਹ ਜਿਹੜਾ ਸੂਟ ਹੈ, ਸੂਟ ਦਾ ਕੱਪੜਾ ਸੇਮ ਹੈ ਤੇ ਬਾਕੀ ਸ਼ੇਡ ਇਹਦਾ ਜਿਹੜਾ ਲਵੈਂਡਰ ਸ਼ੇਡ ਹੈਗਾ। ਇਹ ਵੀ ਫੋਨ ਦੇ ਵਿੱਚ ਥੋੜਾ ਜਿਹਾ ਨਾ ਕਲਰ ਦਾ ਡਿਫਰੈਂਟ ਆ ਰਿਹਾ ਹੈ ਕਿਉਂਕਿ ਰਾਤ ਹੈਗੀ, ਰਾਤ ਕਰਕੇ ਹੁਣ ਕੈਮਰੇ 'ਚ ਸਹੀ ਕਲਰ ਨਹੀਂ ਆ ਰਿਹਾ।
ਤੇ ਬਾਕੀ ਤੁਸੀਂ ਦੇਖ ਸਕਦੇ ਹੋ ਨਾ, ਇਹਦੇ ਉੱਤੇ ਛੋਟੇ ਫਲਾਵਰ ਬਣੇ ਹੋਏ ਨੇ, ਛੋਟੀਆਂ ਪੱਤੀਆਂ ਵਾਲੇ ਹਨਾ, ਜਰੀ ਦੇ ਨਾਲ। ਤੇ ਬਾਕੀ ਆਹ ਗੋਲਾਈ ਦੇ ਵਿੱਚ ਨਾ ਫਲਾਵਰ ਬਣੇ ਹੋਏ ਨੇ, ਇਹ ਆਪਣਾ ਥ੍ਰੈਡ ਦੇ ਨਾਲ ਬਣੇ ਹੋਏ ਨੇ। ਇਹ ਮਜੰਟਾ ਕਲਰ ਆ ਨਾ?
ਇਹ ਮਜੰਟਾ ਕਲਰ ਹੈ।
ਹਾਂ, ਮਜੰਟਾ ਕਲਰ ਆ।
ਇਹ 'ਚ ਕਲਰ ਵੀ ਥੋੜਾ ਜਿਹਾ ਲਾਈਟ ਆ ਰਿਹਾ ਤੇ ਵੈਸੇ ਡਾਰਕ ਹੈਗਾ।
ਹਾਂ, ਤੇ ਆ ਨੀਚੇ ਇੱਧਰ ਦਿਖਾਇਓ, ਇਹ ਆਪਣਾ ਗੋਲਾਈ ਦੇ ਵਿੱਚ ਨਾ ਡਿਜ਼ਾਈਨ ਬਣਿਆ ਹੋਇਆ, ਮੈਂ ਤੁਹਾਨੂੰ ਨੀਚੇ ਦਿਖਾ ਦਿੰਦਾ।
ਇਸ ਤਰ੍ਹਾਂ ਖੂੰਜੇ ਬਣੇ ਹੋਏ ਨੇ ਇਹਦੇ ਕਾਰਨਰ।
ਹਾਂ, ਤੇ ਆ ਨੀਚੇ ਨਾ ਵੇਲ ਟਾਈਪ ਜਿਹਾ ਬਣਿਆ ਹੋਇਆ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਆ। ਬਾਕੀ ਹਜੇ ਇਹਦੀਆਂ ਬਾਹਾਂ ਹੈਵੀ ਨੇ, ਮੂਹਰੀਆਂ ਇਹਦੀਆਂ ਹੈਵੀ ਨੇ। ਤੇ ਅਖੀਰ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਗਲਾ, ਜੋ ਜਿਹੜੀ ਭੈਣ ਦਾ ਇਹ ਸੂਟ ਆ ਉਹ ਵੀ ਕਹਿੰਦੇ ਵੀ ਇਹੋ ਜਿਹਾ ਗਲਾ ਤਾਂ ਮੈਂ ਦੇਖੇ ਨਹੀਂ, ਬੜਾ ਸੋਹਣਾ ਤਿਆਰ ਹੋਇਆ।
ਤੇ ਇਹ ਆਪਾਂ ਨੇ ਟਰੇਸ ਤੁਹਾਨੂੰ ਜਿਵੇਂ ਦਿਖਾਈ ਸੀ ਵੀ ਪੈਚ ਵਰਕ ਤੇ ਆਪਾਂ ਟਰੇਸ ਕਿਵੇਂ ਕਰ ਸਕਦੇ ਹਾਂ, ਇਹ ਉਹੀ ਪੈਚ ਵਰਕ ਹੈ।
ਇਹ ਦੇਖੋ ਜੀ, ਮਜੰਟਾ ਕਲਰ ਦਾ ਇਹ ਪੈਚ ਲੱਗਿਆ ਤੇ ਆ ਇਹਦੇ ਹੈ ਨਾ ਇੱਥੇ ਕੱਟ ਵਰਕ ਬਣਾਇਆ ਗਿਆ ਕੱਟ ਕੇ, ਤੇ ਉਸੇ ਅਕੋਰਡਿੰਗ ਹੈ ਨਾ, ਇਹ ਕੱਟ ਵਰਕ ਦੇ ਅਕੋਰਡਿੰਗ ਇਹ ਡਿਜ਼ਾਈਨ ਤਿਆਰ ਕੀਤਾ ਗਿਆ।
ਤੇ
ਤੇ ਇੱਕ ਆਪਣਾ ਜਿਵੇਂ ਅੱਜ ਆਪਣੇ ਅੱਜ ਵਾਲੀ ਵੀਡੀਓ ਪਾਈ ਹੈ ਨਾ,
ਹਾਂ, ਅੱਜ ਵੀਡੀਓ ਪਾਈ ਆਪਾਂ
ਹਾਂ ਅੱਜ ਵੀਡੀਓ ਪਾਈ ਆ, ਉਹ ਬਿਨਾਂ ਪੈਚ ਤੋਂ ਆ ਵਰਕ, ਉਹ ਆ ਸੇਮ ਡਿਜ਼ਾਈਨ ਆ। ਤੇ ਇਹ ਤੁਸੀਂ ਦੇਖ ਸਕਦੇ ਹੋ ਨਾ, ਇਹ ਵੱਡਾ ਫੁੱਲ ਆ ਤੇ ਇਹਦੇ ਵਿੱਚ ਮਜੰਟਾ ਕਲਰ ਦਾ ਟੱਚ ਦਿੱਤਾ ਗਿਆ ਤੇ ਵਿੱਚ ਬਰੀਕ ਛੋਟੀਆਂ ਛੋਟੀਆਂ ਪੱਤੀਆਂ ਬਣਾਈਆਂ ਗਈਆਂ ਨੇ ਹਨਾ। ਤੇ ਆ ਇੱਧਰ ਇਹਦੇ ਸਟਾਰ ਟਾਈਪ ਨਾ ਡਿਜ਼ਾਈਨ ਬਣਾਇਆ ਗਿਆ ਤੇ ਬਹੁਤ ਸੋਹਣਾ ਡਿਜ਼ਾਈਨ ਆ। ਤੇ ਇਹ ਆ ਗਈਆਂ ਆਪਣੀਆਂ ਬਾਹਾਂ ਆ ਗਈਆਂ ਤੇ ਇੱਕ ਆ ਦੂਜੀ ਬਾਂਹ ਆ ਗਈ।
ਬਾਹਾਂ। ਤੇ ਇਹਦੇ 'ਚ ਬਸ ਫਰਕ ਇੰਨਾ ਕੁ ਹੈ ਵੀ ਜਿਵੇਂ ਹੁਣ ਪ੍ਰਾਈਸ ਦਾ ਵੀ ਫਰਕ ਪੈ ਜਾਂਦਾ, ਜਿਵੇਂ ਇਹ ਤਾਂ ਆਪਾਂ ਨੇ ਪੈਚ ਵਰਕ ਲਾ ਕੇ ਕਰਿਆ ਤੇ ਉਹ ਆਪਾਂ ਬਿਨਾਂ ਪੈਚ ਤੋਂ ਕਰ ਰਹੇ ਹਾਂਗੇ।
ਹੁਣ ਜਿਹੜਾ ਪਹਿਲਾ ਡਿਜ਼ਾਈਨ ਦਿਖਾਇਆ ਸੀ ਆਪਾਂ ਨੇ ਇਸ ਵੀਡੀਓ ਵਿੱਚ, ਉਹਦਾ ਪ੍ਰਾਈਸ ਕੀ ਆ ਵਰਕ ਦਾ?
ਉਹ ਆਪਾਂ ਨੇ 800 'ਚ ਤਿਆਰ ਕੀਤਾ ਗਾ, ਇਹ ਆਪਾਂ ਨੇ 1300 'ਚ ਤਿਆਰ ਕੀਤਾ।
ਤੇ ਇਹਦਾ ਠੀਕ ਆ। ਤੇ ਆ ਇਹਦੇ ਇੱਧਰ ਆ ਗਈ ਇਹ ਮੂਰੀ, ਮੂਰੀ ਵੀ ਇਹਦੇ ਇਹਨਾਂ ਦੀ ਹੈਵੀ ਆ,
ਸੇਮ ਹੈ ਇਹ, ਬਾਹਾਂ ਤੇ ਮੂਹਰੀਆਂ ਸੇਮ ਨੇਗੀਆਂ।
ਹਾਂ।
ਤੇ ਇਹ ਇਸੇ ਤਰ੍ਹਾਂ ਇਹ ਹੈਵੀ ਸੂਟ ਮਤਲਬ ਰੈਡੀ ਹੋ ਗਿਆ, ਪਾਰਟੀ ਵੀਅਰ ਸੂਟ ਬਣ ਗਿਆ ਇਹ।
ਤੇ ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂਗੇ
ਤੇ ਲਾਸਟ ਦੇ ਵਿੱਚ ਤੁਹਾਨੂੰ ਦਿਖਾਉਣਾ ਗਲਾ।
ਗਲਾ ਇਹਦਾ ਬਹੁਤ ਜ਼ਿਆਦਾ ਹੀ ਸੋਹਣਾ ਬਣਿਆ। ਵੈਸੇ ਤਾਂ ਸਾਰਾ ਸੂਟ ਹੀ ਬਹੁਤ ਸੋਹਣਾ,
ਸਾਨੂੰ ਇਹ ਬਹੁਤ ਪਸੰਦ ਆਇਆ, ਭੈਣ ਨੂੰ ਤਾਂ ਐ ਲਾ ਲਓ ਵੀ ਗੱਲਾਂ ਹੀ ਛੱਡ ਦੋ, ਇੰਨਾ ਜ਼ਿਆਦਾ ਪਸੰਦ ਆਇਆ ਨਾ ਇਹ ਜਿਹੜਾ ਗਲੇ ਦਾ ਡਿਜ਼ਾਈਨ ਆ। ਤੁਸੀਂ ਵੀ ਸਾਨੂੰ ਦੱਸਿਓ ਵੀ ਇਹ ਤੁਹਾਨੂੰ ਕਿੱਦਾਂ ਦਾ ਲੱਗਿਆ ਹਨਾ। ਬਾਕੀ ਤੁਹਾਨੂੰ ਅਸੀਂ ਉੱਤੋਂ ਦਿਖਾਉਣੇ ਆ ਤੇ ਬਾਕੀ ਅਮਨ ਤੁਹਾਨੂੰ ਮੋਬਾਈਲ ਨੇੜੇ ਕਰਕੇ ਦਿਖਾਉਣਗੇ। ਆਹ ਦੇਖੋ, ਆਹ ਨਾ ਗਲੇ ਦਾ ਆ ਗਿਆ ਤੇ ਇਹਦੇ ਨੀਚੇ ਮਜੰਟਾ ਕਲਰ ਦੇ ਫੁੱਲ ਬਣੇ ਹੋਏ ਨੇ ਤੇ ਉਹਦੇ ਆਊਟਲਾਈਨ ਆਪਣਾ ਜਰੀ ਨਾਲ ਕੀਤੀ ਗਈ ਆ ਤੇ ਆਹ ਥੱਲੇ ਜਿਵੇਂ ਲਾਈਨਾਂ ਦਾ ਡਿਜ਼ਾਈਨ ਆ ਗਿਆ। ਤੇ ਤੁਸੀਂ ਦੇਖ ਕੇ ਦੇਖੋ ਨਾ ਵੀ ਕਿੰਨਾ ਇਦਾਂ ਲੱਗਦੀ ਨਹੀਂ ਹੈਗਾ ਵੀ ਆਪਣਾ ਇਹ ਮਸ਼ੀਨੀ ਵਰਕ ਹੋਇਆ ਨਾ, ਇਹ ਐਂ ਲੱਗਦਾ ਨਾ ਵੀ ਜਿਵੇਂ ਆਪਣਾ
ਬਹੁਤ ਸੋਹਣਾ ਡਿਜ਼ਾਈਨ ਬਣਿਆ ਇਹ। ਦੇਖੋ ਤੁਸੀਂ ਪੂਰਾ ਸੂਟ ਦੇਖ ਸਕਦੇ ਹੋ।
ਕੰਪਿਊਟਰਾਈਜ਼ ਵਰਕ ਹੋਇਆ ਹੋਵੇ, ਇਦਾਂ ਲੱਗਦਾ। ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਇਆ। ਤੇ ਤੁਸੀਂ ਇਹ ਸੋਚੋ, ਇਹ ਵੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਵਾਲੇ ਸੂਟ ਦੇ ਵਿੱਚ ਕਿਹਾ ਸੀ ਨਾ, ਇਹ ਵੀ ਤੁਸੀਂ ਦੇਖੋ ਨਾ ਵੀ ਜਦੋਂ ਬਣੂਗਾ ਨਾ, ਇਹ ਭੈਣ ਦੇ ਪਾਇਆ ਜਾਊਗਾ ਵੀ ਕਿੰਨਾ ਜ਼ਿਆਦਾ ਸੋਹਣਾ ਲੱਗੂਗਾ ਨਾ ਪਾਇਆ ਹੋਇਆ।
ਇਸ ਤਰ੍ਹਾਂ ਤੁਸੀਂ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਪਾਰਟੀ ਵੀਅਰ ਸੂਟ, ਜੇ ਕਿਸੇ ਭੈਣ ਨੇ ਕਰਵਾਉਣੇ ਹੋ।
ਹਾਂ, ਅਸੀਂ ਇਦਾਂ ਦੀ ਤੁਹਾਨੂੰ ਵਰਕ ਕਰਕੇ ਦੇ ਦਾਂਗੇ। ਅਸੀਂ ਆਪਦਾ ਨੰਬਰ ਮੈਂਸ਼ਨ ਕਰਦੇ ਹਾਂ ਪੋਸਟਰ ਦੇ ਉੱਤੇ, ਡਿਸਕ੍ਰਿਪਸ਼ਨ ਦੇ ਵਿੱਚ ਵੀ ਅਸੀਂ ਆਪਣਾ ਨੰਬਰ ਮੈਂਸ਼ਨ ਕਰ ਦਾਂਗੇ। ਬਾਕੀ ਤੁਹਾਨੂੰ ਬੋਲ ਕੇ ਦੱਸ ਦਿੰਦੇ ਹਾਂ, 95308 43603। ਤੁਸੀਂ ਸਾਡੇ ਉਹ ਨੰਬਰ ਤੇ ਸੰਪਰਕ ਕਰਕੇ ਹੈ ਨਾ ਸਾਡੇ ਤੋਂ ਬਿਲਕੁਲ ਡਿਟੋ ਇਦਾਂ ਦਾ ਵਰਕ ਕਰਵਾ ਸਕਦੇ ਹੋ। ਅਸੀਂ ਤੁਹਾਨੂੰ ਬਿਲਕੁਲ ਅਜਿਹਾ ਵਰਕ ਕਰਕੇ ਦੇ ਦਾਂਗੇ।
ਲਓ ਜੀ, ਇਹ ਸੀ ਆਪਣਾ ਦੂਸਰਾ ਸੂਟ ਤੇ ਇਹਦੇ ਨਾਲ ਦੇ ਹੀ ਆਪਾਂ ਇੱਕ ਸੂਟ ਹੋਰ ਰੈਡੀ ਕਰ ਰਹੇ ਹਾਂ। ਬਸ ਉਹਦੇ ਤੇ ਸਿਰਫ ਇਹੀ ਫਰਕ ਹੈ ਵੀ ਇੱਕ ਉਹਦੇ ਤੇ ਨੈਕ ਨਹੀਂ ਬਣਿਆ ਹੋਇਆ ਤੇ ਬਾਕੀ ਜਿਹੜਾ ਆਹ ਵਾਲਾ ਪੈਚ ਵਰਕ ਹੈ ਤੇ ਇਹ ਪੈਚ ਵਰਕ ਨਹੀਂ ਹੈਗਾ। ਉਹਨਾਂ ਦੇ ਸਿਰਫ ਫਲਾਵਰ ਨੇ ਮੂਰੀਆਂ ਤੇ ਬਾਹਾਂ ਤੇ, ਬਾਕੀ ਘੇਰੇ ਵਾਲਾ ਡਿਜ਼ਾਈਨ ਸੇਮ ਹੈ ਤੇ ਬਸ ਗਲਾ ਨਹੀਂ ਉਹਨਾਂ ਨੇ ਤਿਆਰ ਕਰਵਾਇਆ ਨੈਕ ਡਿਜ਼ਾਈਨ, ਬਸ ਉਹਦੇ ਹਿਸਾਬ ਨਾਲ ਉਹਨਾਂ ਦੇ ਪ੍ਰਾਈਸ ਦਾ ਫਰਕ ਹੈ ਇਹਦੇ ਨਾਲੋਂ।
ਤੇ ਤੁਸੀਂ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ, ਸਾਡਾ ਉਤਸ਼ਾਹ ਵਧਾਇਆ ਕਰੋ, ਕਿਉਂ ਅਸੀਂ ਕਢਾਈ ਸਿਖਾਉਣ ਸੰਬੰਧੀ ਵੀ ਹੈ ਨਾ ਕਲਾਸਾਂ ਦੀਆਂ ਵੀਡੀਓ ਪਾ ਰਹੇ ਹਾਂ। ਤੇ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਭੈਣਾਂ ਤੱਕ ਵੀ ਵੀਡੀਓ ਪਹੁੰਚੇ ਹਨਾ। ਜੇਕਰ ਕੋਈ ਚਾਹਵਾਨ ਹੁੰਦਾ ਨਾ ਕਢਾਈ ਕਰਵਾਉਣ ਦਾ ਹਨਾ ਇਦਾਂ ਦੀ, ਉਹ ਸਾਥੋਂ ਕਢਾਈ ਕਰਵਾ ਸਕੇ। ਤੇ ਲਾਈਕ ਕਰਿਓ ਜੇ ਵਧੀਆ ਲੱਗੀ।
ਆਪਾਂ ਉਹ ਸੂਟ ਦੀ ਵੀ ਵੀਡੀਓ ਬਣਾ ਕੇ ਪਾਵਾਂਗੇ ਜਦੋਂ ਹੁਣ ਉਹ ਇਹਦੇ ਨਾਲੋਂ ਵੱਖਰਾ ਥੋੜ੍ਹਾ ਜਿਹਾ ਡਿਜ਼ਾਈਨ ਹੋ ਜਾਊਗਾ ਤੇ ਉਹਦਾ ਵੀ ਆਪਾਂ ਤੁਹਾਨੂੰ ਸੂਟ ਦੀ ਵੀਡੀਓ ਬਣਾ ਕੇ ਇਸੇ ਤਰ੍ਹਾਂ ਜਿਵੇਂ ਇਹਦਾ ਡਿਜ਼ਾਈਨ ਤੁਹਾਨੂੰ ਪੇਸ਼ ਕੀਤਾ ਉਹ ਵੀ ਤੁਹਾਨੂੰ ਦੱਸਾਂਗੇ, ਦਿਖਾਵਾਂਗੇ ਵੀ ਕਿਵੇਂ ਦਾ ਬਣਿਆ। ਤੇ ਬਾਕੀ ਤੁਸੀਂ ਸਾਡੀਆਂ ਵੀਡੀਓ ਨੂੰ ਬਹੁਤ ਵਧੀਆ ਪਿਆਰ ਦੇ ਰਹੇ ਹੋ, ਇਸੇ ਤਰ੍ਹਾਂ ਸਾਡੀ ਵੀਡੀਓ ਨੂੰ ਤੁਸੀਂ ਪਿਆਰ ਦਿੰਦੇ ਰਹੋ ਤੇ ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ ਨਵੇਂ ਨਵੇਂ ਡਿਜ਼ਾਈਨ, ਤੁਸੀਂ ਦੇਖਦੇ ਰਹੋ।
ਚਲੋ ਜੀ, ਇਹ ਤੋਂ ਬਾਅਦ ਅਗਲਾ ਡਿਜ਼ਾਈਨ ਤੁਹਾਨੂੰ ਦਿਖਾਉਂਦੇ ਆ, ਵੀਡੀਓ ਨਾਲ ਬਣੇ ਰਹੋ। ਲਓ ਜੀ, ਅਗਲਾ ਡਿਜ਼ਾਈਨ ਤੁਹਾਡੇ ਸਾਹਮਣੇ ਪੇਸ਼ ਆ ਤੇ ਇਹ ਆ ਗਿਆ ਇਹਦੇ ਘੇਰੇ ਤੇ ਡਿਜ਼ਾਈਨ। ਤੁਸੀਂ ਦੇਖ ਸਕਦੇ ਹੋ ਜਰੀ ਦਾ ਟੱਚ ਇਹਦੇ ਵਿੱਚ ਤੇ ਬਾਕੀ ਦੂਜੇ ਰੰਗਾਂ ਦੀ ਵੀ ਕਢਾਈ ਕੀਤੀ ਗਈ ਹੈ।
ਇਹ ਵਾਲਾ ਜਿਹੜਾ ਡਿਜ਼ਾਈਨ ਹੈ, ਇਹ ਜਿਹੜਾ ਆਪਾਂ ਨੇ ਪਹਿਲਾਂ ਪੈਚ ਵਰਕ ਵਾਲਾ ਸੂਟ ਦਿਖਾਇਆ, ਸੇਮ ਉਹੀ ਡਿਜ਼ਾਈਨ ਹੈ, ਪਰ ਇਹ ਆਪਾਂ ਨੇ ਵਿਦਆਊਟ ਪੈਚ ਵਰਕ ਰੈਡੀ ਕੀਤਾ। ਇਹਦਾ ਆਪਾਂ ਨੇ ਪੈਚ ਨਹੀਂ ਲਗਾਇਆ, ਡਿਜ਼ਾਈਨ ਪਰ ਉਹੀ ਹੈ।
ਤੇ ਆਹ ਆ ਗਈਆਂ ਇਹਦੀਆਂ ਬਾਹਾਂ। ਆਹ ਤੁਸੀਂ ਦੇਖਿਆ ਹੋਊਗਾ ਨਾ ਪੈਚ ਤੇ ਜਿਹੜੀ ਇਹ ਤੋਂ ਪਹਿਲਾਂ ਵੀਡੀਓ ਲੰਘ ਕੇ ਗਈ ਆ ਹਨਾ, ਉਹਦੇ ਆਹ ਦੇਖੋ ਆਹ ਕੱਟ ਵਰਕ ਆ ਗਿਆ ਨਾ, ਉਹਦੇ ਇੱਧਰ ਪੈਚ ਲੱਗਿਆ ਹੋਇਆ ਸੀਗਾ, ਮਤਲਬ ਇਹ ਵਿਦਆਊਟ ਪੈਚ ਆ। ਤੇ ਆਹ ਹੁਣ ਮੂਹਰੀਆਂ ਆ ਗਈਆਂ।
ਹਾਂ, ਇਹ ਮੂਰੀਆਂ ਆ ਗਈਆਂ, ਉਹਦੇ ਮੂਰੀਆਂ ਤੇ ਬਾਹਾਂ ਤੇ ਪੈਚ ਤੀ।
ਤੁਸੀਂ ਦੇਖ ਸਕਦੇ ਹੋ ਨਾ ਕਿੰਨਾ ਸੋਹਣਾ ਡਿਜ਼ਾਈਨ ਆ।
ਇਹ ਬਿਨਾਂ ਪੈਚ ਤੋਂ ਤਿਆਰ ਕੀਤਾ।
ਬਾਕੀ ਸੂਟ ਦਾ ਜਿਹੜਾ ਰੰਗ ਆ ਹਨਾ, ਉਹਦੇ ਉੱਤੇ ਜਰੀ ਦੀ ਕਢਾਈ ਕਿੰਨੀ ਜ਼ਿਆਦਾ ਸੋਹਣੀ ਲੱਗ ਰਹੀ ਆ। ਬਾਹਰੋਂ ਵੈਸੇ ਥੋੜੀ ਚਮਕ ਪੈ ਰਹੀ ਉਹਦੇ ਕਰਕੇ। ਇੱਕ ਇਹ ਸੂਟ, ਹਾਂ ਸੂਟ ਵੀ ਬਹੁਤ ਜ਼ਿਆਦਾ ਚਮਕ ਵਾਲਾ।
ਇਹ ਸ਼ਾਈਨਿੰਗ ਵਾਲਾ ਜ਼ਿਆਦਾ ਹੈ ਥੋੜਾ ਜਿਹਾ, ਡਬਲ ਸ਼ੇਡਡ ਹੈ, ਨੀਚੋਂ ਡਾਰਕ ਹੈ, ਉੱਪਰੋਂ ਇਹ ਲਾਈਟ ਹੈ।
ਹਾਂ, ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਡਿਜ਼ਾਈਨ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ। ਜੇਕਰ ਕਿਸੇ ਵੀ ਭੈਣ ਨੇ ਆਪਣੇ ਤੋਂ ਇੱਦਾਂ ਦੀ ਕਢਾਈ ਕਰਵਾਉਣੀ ਹੈ ਜਾਂ ਇਹ ਤੋਂ ਪਹਿਲਾਂ ਜਿਹੜੇ ਡਿਜ਼ਾਈਨ ਲੰਘੇ ਨੇ ਹਨਾ, ਤੁਸੀਂ ਸਾਡੇ WhatsApp number 'ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਦੇਖੋ ਬਹੁਤ ਸੋਹਣਾ ਵਰਕ ਹੋਇਆ। ਬਾਕੀ ਜਰੀ ਦੀ ਕਢਾਈ ਤਾਂ ਮੱਲੋ ਮੱਲੀ ਸੋਹਣੀ ਲੱਗਦੀ ਹੋਈ ਲੱਗਦੀ ਆ। ਹਾਂਜੀ, ਦੇਖੀ ਸਾਰੀ ਵੀਡੀਓ ਤੇ ਡਿਜ਼ਾਈਨ ਪਸੰਦ ਆਏ? ਕਿਹੜਾ ਕਿਹੜਾ ਡਿਜ਼ਾਈਨ ਪਸੰਦ ਆਇਆ ਨਾ ਕਮੈਂਟ ਕਰਕੇ ਦੱਸਿਓ। ਤੇ ਬਾਕੀ ਸਾਨੂੰ ਸੁਝਾਅ ਵੀ ਦਿਆ ਕਰੋ ਹਨਾ, ਅਸੀਂ ਕਿਸ ਟੌਪਿਕ 'ਤੇ ਵੀਡੀਓ ਬਣਾਈਏ, ਵੱਖਰਾ ਜਿਹਾ ਟੌਪਿਕ ਦਿਆ ਕਰੋ ਸਾਨੂੰ। ਕਈ ਵਾਰ ਸਾਨੂੰ ਬਹੁਤ ਸੋਚਣਾ ਪੈਂਦਾ ਨਾ ਵੀਡੀਓ ਬਣਾਉਣ ਵਾਸਤੇ। ਤੇ ਆਪਣੀ ਕਢਾਈ ਵਾਲੀ ਹੈ ਨਾ ਕਲਾਸ ਦੀ ਵੀਡੀਓ ਵੀ ਪੈਂਡਿੰਗ ਆ, ਉਹ ਵੀ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਸਾਡੀ ਵੀਡੀਓ ਇਸ ਤਰ੍ਹਾਂ ਹੀ ਦੇਖਦੇ ਰਹੋ। ਤੇ ਜਿਹੜੇ ਭੈਣ ਭਰਾ ਹਨਾ ਆਪਣੇ ਨਾਲ ਜੁੜਦੇ ਨੇ, ਸਬਸਕ੍ਰਾਈਬ ਹਾਲੇ ਤੱਕ ਨਹੀਂ ਕੀਤਾ ਉਹਨਾਂ ਨੇ, ਉਹ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਵੀਡੀਓ ਵਧੀਆ ਲੱਗੀ ਲਾਈਕ ਵੀ ਕਰਿਓ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੇ ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਛੋਟਾ ਵੀਰ ਸਮਝ ਕੇ ਮੈਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।